ਹੈਲੋ ਜੀ ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦੇ ਵੱਜ ਗਏ ਨੇ ਸਾਢੇ ਅੱਠ। ਹੁਣ ਮੈਂ ਚੱਲੀ ਹਾਂ ਬੁਟੀਕ ਤੇ ਧੂਰੀ, ਤੇ ਸਾਰੇ ਕੰਮ ਆਪਾਂ ਨੇ ਕਰ ਲਏ ਨੇ ਹਨਾ। ਚਲੋ ਕੁਛ ਰਹਿ ਵੀ ਗਏ ਹਨਾ, ਆ ਕੇ ਕਰ ਲਾਂਗੇ। ਤੇ ਮਸ਼ੀਨ 'ਚ ਵੀ ਕੱਪੜੇ ਪਏ ਨੇ ਵਿਚਾਲੇ ਹਜੇ ਧੋਣ ਵਾਲੇ, ਅੱਧ ਵਿਚਾਲਾ ਜਿਹਾ ਹੋਇਆ ਪਿਆ, ਕੁਛ ਧੋ ਤੇ ਤੇ ਸਵੇਰੇ ਜੇ ਪਾ ਜਾ ਤਾਂ ਹੱਥ ਨੇ ਆ ਕੇ ਕੱਪੜੇ ਕੱਢਦੀ ਹਾਂ। ਕੱਲ੍ਹ ਥੋੜ੍ਹੇ ਜਿਹੇ ਕੱਢੇ ਤੇ ਕੁਛ ਮੈਂ ਚੱਕ ਕੇ ਤੈਹਾਂ ਲਾ ਲਈਆਂ। ਟਾਪਟੇ ਵਗੈਰਾ ਹੈਗੇ ਤੇ ਹਨਾ ਸੁਕਾਏ ਨੇ, ਧੋਤੇ ਹੋਏ ਤੇ ਉਹ ਗਿੱਲੇ ਤੇ ਲਾਈਨਿੰਗਾਂ ਧੋਤੀਆਂ ਨੇ। ਦੋ ਤਿੰਨ ਹੁਣ ਸੂਟ ਵੀ ਮੈਨੂੰ ਕੈਮਰਿਕ ਕਾਟਨ ਦੇ ਲੱਗੇ ਹਨਾ, ਤੇ ਕੱਚੇ ਕੱਚੇ ਜੋ ਮੈਂ ਧੋਤੇ ਤੇ ਪਹਿਲਾਂ, ਮੈਂ ਕਿਹਾ ਕਿਤੇ ਬਾਅਦ ਚੋਂ ਹਨਾ ਸੁੰਗੜ ਨਾ ਜਾਣ, ਪਹਿਲਾਂ ਹੀ ਧੋਤੇ ਸੀਗੇ, ਫਿਰ ਕਟਿੰਗ ਕਰਾਂਗੇ। ਤੇ ਹੁਣ ਮੈਂ ਇੱਕ ਅਮਰੂਦ ਤੋੜ ਕੇ ਲਿਆਉਣੀ ਆ। ਮੈਨੂੰ ਲੱਗਦਾ ਲਾਸਟ ਮੇਰਾ ਅਮਰੂਦ ਬੰਨਿਆ ਹੋਇਆ ਸੀਗਾ ਲਿਫਾਫੇ ਪਾ ਕੇ। ਇੱਥੇ ਤੋਤੇ ਚਿੜੀਆਂ ਨਹੀਂ ਛੱਡਦੇ ਹੈਗੇ ਅਮਰੂਦ ਨੂੰ, ਜਿਹੜੇ ਹੈਗੇ ਟੁੱਕ ਦਿੰਦੇ ਆ। ਹੁਣ ਮੈਂ ਇੱਕ ਦੋ ਜਿਹੜੇ ਲਿਫਾਫੇ ਰਹਿੰਦੇ ਸੀਗੇ, ਸੌਰੀ, ਇੱਕ ਦੋ ਅਮਰੂਦ ਰਹਿੰਦੇ ਸੀਗੇ, ਉਹਨਾਂ ਤੇ ਲਿਫਾਫੇ ਚਾੜਤੇ ਸੀਗੇ, ਬਹੁਤ ਬੜੇ ਬੜੇ ਅਮਰੂਦ ਹੋ ਗਏ ਸੀਗੇ। ਤੇ ਆਹ ਆਪਣੇ ਮਿਰਚਾਂ ਦੇਖੋ ਫਲ ਲੱਗਣ ਲੱਗ ਗਏ, ਫਲੀਆਂ ਵੀ ਆਪਣੀਆਂ ਪੂਰੀਆਂ ਵਧੀਆ ਹੋਈਆਂ ਪਈਆਂ ਨੇ। ਸ਼ਿਮਲਾ ਮਿਰਚ ਵੀ ਆਪਣੀ ਲੱਗਣ ਨੂੰ ਤਿਆਰ ਆ। ਆਹ ਭਿੰਡੀਆਂ ਹਜੇ ਛੋਟੀਆਂ ਨੇ। ਬਾੜੀ ਬਹੁਤ ਵਧੀਆ ਲੱਗੀ ਪਈ ਆ। ਅਨਾਰ ਨੂੰ ਬਹੁਤ ਜ਼ਿਆਦਾ ਫਲ ਆਇਆ ਹੋਇਆ, ਨਿੰਬੂ ਨੂੰ ਵੀ ਬਹੁਤ ਜ਼ਿਆਦਾ ਫਲ ਆਇਆ ਹੋਇਆ ਹੈਗਾ ਹਨਾ। ਤੇ ਆਹ ਧਨੀਆ ਆਪਾਂ ਨੇ ਬੀ ਵਾਸਤੇ ਰੱਖ ਲਿਆ। ਉਹ ਚੀਕੂ ਦਾ ਬੂਟਾ ਵੀ ਥੋੜ੍ਹਾ ਜਿਹਾ ਘੱਟ ਗਰੋਥ ਕਰੀ ਹੈ ਇਕੱਲੇ ਚੀਕੂ ਦੇ ਬੂਟੇ ਨੇ। ਆਹ ਅਮਰੂਦ ਦਾ ਬੂਟਾ, ਇਹਨੂੰ ਵੀ ਹੁਣ ਨਵਾਂ ਫਲ ਆਊ। ਇੱਕ ਅਮਰੂਦ ਲੱਗਿਆ ਹੋਇਆ ਸੀ, ਉਹ ਮੈਂ ਤੋੜਦੀ ਹਾਂ, ਤੁਹਾਨੂੰ ਵੀ ਦਿਖਾਉਂਦੀ ਹਾਂ। ਆਹ ਦੇਖੋ ਜੀ, ਐਡੇ ਐਡੇ ਅਮਰੂਦ ਹੈਗੇ ਆ। ਦੇਖੋ ਕਿੰਨਾ ਵਧੀਆ ਅਮਰੂਦ ਹੈ, ਕਿਸੇ ਪਾਸਿਓਂ ਗਲਿਆ ਨਹੀਂ ਹੋਇਆ, ਬਹੁਤ ਸੋਹਣੇ ਸੋਹਣੇ ਅਮਰੂਦ ਹੈ। ਇਹ ਲਾਸਟ ਅਮਰੂਦ ਹੈ, ਹੁਣ ਨਵਾਂ ਫਲ ਆਊਗਾ, ਇਹ ਸਰਦੀਆਂ ਵਾਲਾ ਸੀ। ਇੱਥੇ ਜਿਹੜਾ ਇਹਦੇ ਉੱਤੇ ਬਾਰਾਂ ਬਾਸੀ ਬੂਟਾ, ਦੋ ਵਾਰੀ ਫਲ ਲੱਗਦਾ। ਤੇ ਆਹ ਦੇਖੋ ਟਮਾਟਰਾਂ ਨੂੰ ਵੀ ਆਪਣੇ ਨੂੰ ਦੇਖੋ ਫੁੱਲ ਆਏ ਪਏ ਨੇ, ਟਮਾਟਰ ਲੱਗਣ ਨੂੰ ਤਿਆਰ ਨੇ। ਆ ਬੈਂਗਣੀ ਦੇ ਬੂਟੇ ਲਾਏ ਹੋਏ ਨੇ ਸਾਰੇ ਲਵੇ ਲਵੇ, ਕਿਉਂਕਿ ਟਮਾਟਰਾਂ ਦੀ ਕੋਈ ਜ਼ਿਆਦਾ ਲੰਬੀ ਮਿਆਦ ਨਹੀਂ ਹੁੰਦੀ। ਇਹ ਛੇਤੀ ਜਦੋਂ ਜ਼ਿਆਦਾ ਧੁੱਪ ਪੈ ਜਾਣੀ ਹੈ ਇਹਨਾਂ ਨੇ ਬਸ ਸੁੱਕ ਜਾਣੇ ਬੂਟਿਆਂ ਨੇ। ਹੁਣ ਤਾਂ ਇਹ ਪੂਰਾ ਵਧੀਆ ਫਲ ਦੇਣਗੇ ਤੇ ਫਿਰ ਮਈ ਜੀ ਦੇ ਵਿੱਚ ਇਹ ਸੁੱਕਣ ਲੱਗ ਜਾਂਦੇ ਨੇ, ਮਈ ਜੂਨ ਦੇ ਵਿੱਚ। ਤੇ ਉਹ ਤੋਂ ਬਾਅਦ ਆਪਣੀ ਬੈਂਗਣੀ ਨੂੰ ਵੀ ਫਲ ਆਉਣ ਨੂੰ ਤਿਆਰ ਪਿਆ। ਆਹ ਦੇਖੋ ਫੁੱਲ ਆਉਣ ਲੱਗ ਗਏ, ਫੁੱਲ ਆਉਣ ਲੱਗ ਗਏ ਬੈਂਗਣੀ ਤੇ। ਫਿਰ ਚਲੋ ਸਬਜ਼ੀਆਂ ਵਧੀਆ ਆਮ ਹੋ ਜਾਣਗੀਆਂ, ਸ਼ਿਮਲਾ ਮਿਰਚ ਹੋ ਜੂ, ਫਲੀਆਂ ਹੋ ਜਾਣਗੀਆਂ, ਭਿੰਡੀਆਂ ਹੋ ਜਾਣਗੀਆਂ, ਕੱਦੂਆਂ ਦੀਆਂ ਵੇਲਾਂ ਵੀ ਆਪਣੀਆਂ ਹਰੀਆਂ ਹੋ ਗਈਆਂ, ਤੋਰੀਆਂ ਦੀਆਂ ਵੀ ਹਰੀਆਂ ਹੋ ਗਈਆਂ ਹਨਾ, ਪੇਠੇ ਦੀਆਂ ਵੀ ਹੋ ਗਈਆਂ। ਹੁਣ ਤਾਂ ਕਾਫੀ ਸਬਜ਼ੀਆਂ ਹੋ ਜਾਣਗੀਆਂ। ਹੁਣ ਤੱਕ ਬਹੁਤ ਜ਼ਿਆਦਾ ਔਖਾ ਜਿਹਾ ਸੀਗਾ। ਹੁਣ ਇੱਕ ਦਿਨ ਆਹ ਦੇਖੋ ਸਰੋਂ ਪਸੇਤੀ ਜਿਹੀ ਲਾਈ ਹੋਈ ਆ, ਆਪਣੇ ਕਈ ਥਾਵੇਂ ਖੜੀ ਹੈ, ਥੋੜੇ ਖੇਤ ਵੀ ਖੜੀ ਹੈ। ਦੇਖੋ ਆਹ ਵਾਲੀ ਸਰੋਂ, ਹੁਣ ਅਸੀਂ ਸਾਗ ਬਣਾਵਾਂਗੇ ਇੱਕ ਦਿਨ ਲਾਸਟ। ਆਹ ਦੇਖੋ ਆਹ ਵਾਲੀ ਬਹੁਤ ਸੋਹਣੀ ਸਰੋਂ ਦੇ ਪੱਤੇ ਖੜੇ ਨੇ, ਬਹੁਤ ਸੋਹਣੀਆਂ ਗੰਦਲਾਂ ਨੇ। ਆਹ ਦੇਖੋ ਕੁਛ ਕਹਿੰਦੇ ਖੇਤ ਖੜੀ ਆ, ਗਾਜਰਾਂ ਦਾ ਸੇਜਾ ਜਿਹਾ ਪਾ ਲਾਂਗੇ। ਆ ਪਾਲਕ ਦਾ, ਪਾਲਕ ਵੀ ਮੈਂ ਥੋੜਾ ਜਿਹਾ ਰੱਖ ਲਿਆ ਸੀ, ਬਹੁਤ ਸੋਹਣਾ ਪਾਲਕ ਖੜਾ ਹੈਗਾ। ਇੱਕ ਦਿਨ ਵੈਸੇ ਹੁਣ ਸਾਗ ਇੰਨਾ ਵਧੀਆ ਤਾਂ ਲੱਗਦਾ ਨਹੀਂ, ਚਲੋ ਇੱਕ ਦਿਨ ਬਣਾ ਲਾਂਗੇ। ਹੁਣ ਕੋਈ ਸਬਜ਼ੀ ਹੈ ਨਹੀਂ ਗੀ ਚੱਜ ਨਾਲ, ਸਬਜ਼ੀਆਂ ਆਉਣ ਨਹੀਂ ਲੱਗੀਆਂ। ਮਤਲਬ ਕਿ ਬਸ ਹੁਣ ਮਟਰ ਹੀ ਚੱਲਦੇ ਨੇ, ਮਟਰਾਂ ਤੋਂ ਵੀ ਜੀ ਲਿਆ ਪਿਆ ਸਾਰਿਆਂ ਦਾ। ਇੱਥੇ ਆਪਣੇ ਹਰੇ ਮਟਰ ਲਾਏ ਹੋਏ ਸੀਗੇ, ਹੁਣ ਤਾਂ ਉਹ ਪੱਟ ਤੇ ਅਸੀਂ ਇੱਥੋਂ। ਖੇਤ ਵੀ ਹੈਗੇ ਆ ਮਟਰ, ਮਟਰ ਆਈ ਜਾਂਦੇ ਆ, ਹਜੇ ਲੱਗੀ ਜਾਂਦੇ ਆ। ਚਲੋ ਜੀ, ਹੁਣ ਆਪਾਂ ਮੈਂ ਬੁਟੀਕ ਤੇ ਹੀ ਖਾਊਂਗੀ ਅਮਰੂਦ, ਲੈ ਕੇ ਚੱਲਦੀ ਹਾਂ ਨਾਲ। ਉੱਥੇ ਆਪਣਾ ਕਾਲਾ ਨੂਣ ਵਗੈਰਾ ਸਾਰਾ ਕੁਝ ਰੱਖਿਆ ਹੋਇਆ।
ਇਹ ਅਸੀਂ ਸੂਟ ਤਿਆਰ ਕਰਕੇ ਦੇਣਾ ਜੀ ਦੋ ਕੁ ਘੰਟਿਆਂ 'ਚ। ਅਸੀਂ ਦੋ ਜਣੇ ਕਟਿੰਗ ਕਰਨ ਲੱਗੇ ਹਾਂ, ਦੋ ਜਣੇ ਸਿਲਾਈ ਕਰਨ ਲੱਗੇ ਹੋਏ ਆ।
ਅਮਰੂਦ ਵੀ ਪਾ ਲਾਂਗੇ, ਇੱਕ ਘੰਟੇ ਸੂਟ ਤਿਆਰ ਕਰਕੇ ਦਿੱਤਾ।
ਕਮੀਜ਼ ਅਸੀਂ ਕਟਿੰਗ ਕਰਤਾ, ਉਹ ਜਿਹੜੇ ਹੈਗੇ ਬਾਹਾਂ ਬਣਾ ਰਹੇ ਆ ਇੱਕ ਜਣਾ, ਇੱਕ ਜਣਾ ਕਮੀਜ਼ ਬਣਾ ਰਿਹਾ।
ਇੱਥੋਂ ਆਹ ਕਰ ਅੱਛਾ ਮਿਣ ਕੇ
ਹੁਣ ਅਸੀਂ ਸਲਵਾਰ ਕਟਿੰਗ ਕਰਕੇ ਸਲਵਾਰ ਬਣਾ ਦਾਂਗੇ।
ਚਲੋ ਉਹੀ ਕੱਟ ਦੇ, ਕੋਈ ਗੱਲ ਨਹੀਂ।
ਘੰਟੇ ਕੁ ਦੇ ਵਿੱਚ ਸੂਟ ਤਿਆਰ ਕਰਕੇ ਰੱਖ ਦਾਂਗੇ ਜੀ।
ਹਾਂ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੀ ਅੱਜ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ ਹਨਾ, ਇਹਦੇ ਵਿੱਚ ਜਿਹੜੇ ਹੈਗੇ ਕੁਛ ਕੁ ਕੱਪੜੇ ਸਾਡੇ ਸਟੂਡੈਂਟਾਂ ਦੇ ਬਣਾਏ ਹੋਏ ਆ ਹਨਾ, ਤੇ ਉਹ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ ਵੀ ਕਿੱਦਾਂ ਦਾ ਵਰਕ ਹੈ ਕਰਦੇ ਆ ਸਾਡੇ ਸਟੂਡੈਂਟ ਹਨਾ, ਕਿੱਦਾਂ ਦਾ ਕੰਮ ਕਰ ਰਹੇ ਆ। ਬਹੁਤ ਸੋਹਣਾ ਕੰਮ ਕਰ ਰਹੇ ਆ, ਸਫਾਈ ਦੇ ਨਾਲ ਕਰ ਰਹੇ ਆ। ਤੇ ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਹਨਾ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਸਿਲਾਈ ਦੀ ਟ੍ਰੇਨਿੰਗ ਵੀ ਦਿੰਦੇ ਆ। ਜਿਹਨੇ ਵੀ ਕਿਸੇ ਨੇ ਸਾਡੇ ਕੋਲੇ ਸਿਲਾਈ ਸਿੱਖਣੀ ਹੈ, ਕੋਰਸ ਕਰਨੇ ਆ ਸਿਲਾਈ ਦੇ, ਬੇਸਿਕ ਕੋਰਸ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਕੋਰਸ ਕਰਾਉਣੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਗੱਲ ਵਗੈਰਾ ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੇ ਚਾਹੇ ਬਿਊਟੀਸ਼ਨ ਦੇ ਕੋਰਸ ਕਰਨਾ ਚਾਹੁੰਦੇ ਹੋ ਹਨਾ, ਸਾਡੇ ਕੋਲੋਂ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਸੂਟ ਦਿਖਾਉਣੇ ਆ ਤੁਹਾਨੂੰ, ਬਹੁਤ ਸੋਹਣਾ ਸੂਟ ਬਣਾਇਆ, ਇਹ ਮੇਰੇ ਸਟੂਡੈਂਟ ਨੇ ਬਣਾਇਆ ਸੂਟ। ਆ ਦੇਖੋ, ਔਰਗੰਜਾ ਦੀ ਸ਼ਰਟ ਹੈਗੀ ਹੈ। ਆ ਦੇਖੋ, ਜਿੱਦਾਂ ਬਹੁਤ ਸੋਹਣੀ ਸ਼ਰਟ ਬਣੀ ਹੋਈ ਹੈ। ਦੇਖੋ ਨੀਚੇ ਜਿਹੜੀ ਹੈਗੀ ਇਹ ਵਾਲੀ ਲੈਸ ਲਾਈ ਹੈਗੀ, ਤੇ ਗਲੇ ਜਿਹੜੇ ਇਹਨਾਂ ਦੇ ਦੇਖੋ ਚੌਰਸ ਗਲੇ ਪਾਏ ਆ ਦੋਨੇ। ਦੇਖੋ ਲੈਸ ਜਿਹੜੀ ਹੈਗੀ ਲੈਸ ਲਾਈ ਹੋਈ ਹੈ ਗਲੇ ਦੇ ਦੋਨੇ ਸਾਈਡ। ਆ ਦੇਖੋ ਪਿਛਲਾ ਗਲਾ ਵੀ ਉਦਾਂ ਹੀ ਡੀਪ ਰੱਖਿਆ, ਥੋੜਾ ਜਿਹਾ ਚੌਰਸ ਰੱਖਿਆ, ਤੇ ਬਾਕੀ ਇਹ ਲਟਕਣ ਲਾਇਆ। ਆ ਦੇਖੋ, ਤੁਹਾਨੂੰ ਲਟਕਣ ਦਿਖਾਉਣ ਲੱਗਿਆ। ਦੇਖੋ ਲਟਕਣ ਵੀ ਜਿਹੜੇ ਹੈਗੇ ਬਣਾਏ ਹੋਏ ਆ। ਇਹ ਲਟਕਣ ਦੇਖੋ, ਬਹੁਤ ਮਿਹਨਤ ਕਰੀ ਹੈ ਕੁੜੀ ਨੇ, ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਲਟਕਣ ਬਣਾ ਕੇ ਲਾਏ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣੇ। ਆ ਦੇਖੋ ਕੱਪੜੇ ਦੇ ਨਾਲ ਦੇ ਕੱਪੜਾ ਲੈ ਕੇ ਜਿਹੜੇ ਹੈਗੇ ਲਟਕਣ ਤਿਆਰ ਕਰਿਆ, ਨੀਚੇ ਮੋਤੀ ਲਾਇਆ ਹੋਇਆ, ਬਹੁਤ ਸੋਹਣੇ ਲਟਕਣ ਲਾਇਆ। ਤੇ ਨਾਲ ਇਹਦੇ ਪਾਕਿਸਤਾਨੀ ਬਾਜੂ ਰੱਖੀ ਹੈ, ਥੋੜੀ ਜਿਹੀ ਬਾਂਹ ਖੁੱਲੀ ਰੱਖੀ ਹੈ ਜੀ। ਆ ਦੇਖੋ ਫੁੱਲ ਲਾਈਨਿੰਗ ਸੂਟ ਹੈ, ਇਹਦੇ ਵਿੱਚ ਟਾਪਟਾ ਲਗਾਇਆ ਹੋਇਆ ਨੀਚੇ। ਨਾਲ ਇਹਦੇ ਆਪਾਂ ਨੇ ਜਿਹੜਾ ਹੈਗਾ ਪਜਾਮਾ ਬਣਾਇਆ ਹੋਇਆ ਜੀ, ਪੈਂਟ ਪਲਾਜੋ ਬਣਾਇਆ, ਪੈਂਟ ਪਲਾਜੋ ਤਿਆਰ ਕਰਿਆ। ਆ ਦੇਖੋ
ਆ ਦੇਖੋ, ਮੂਹਰੇ ਜਿਹੜੀ ਹੈਗੀ ਬੈਲਟ ਲਗਾਈ ਹੋਈ ਹੈ, ਪਿੱਛੇ ਇਲਾਸਟਿਕ ਪਾਈ ਹੋਈ ਹੈ। ਪੈਂਟ ਪਲਾਜ਼ੋ ਤਿਆਰ ਕਰਿਆ, ਜਿੱਦਾਂ ਇੱਕ ਪਾਕਟ ਲਾਈ ਹੋਈ ਹੈ। ਇੱਥੇ ਜਿਹੜੀਆਂ ਹੈਗੀਆਂ ਦੇਖੋ ਪਲੇਟਾਂ ਪਾਈਆਂ ਗਈਆਂ ਨੇ। ਮੂਹਰੀ ਤੇ ਬਹੁਤ ਸੋਹਣਾ ਡਿਜ਼ਾਈਨ ਕਰਿਆ। ਆ ਦੇਖੋ, ਇਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਮੂਹਰੀ ਤੇ ਕਰਿਆ ਹੋਇਆ। ਆ ਦੇਖੋ, ਦੋਨੇ ਪਾਸੇ ਮੋਤੀ ਲਾ ਕੇ ਸੇਮ ਹਨਾ, ਜਿੱਦਾਂ ਮੋਤੀ ਲਾ ਕੇ ਨੀਚੇ ਕੱਟ ਪਾ ਕੇ ਮੋਤੀ ਪਾਇਆ, ਉੱਪਰ ਦੇਖੋ ਬੋ ਲਾਈ ਹੋਈ ਹੈ, ਜਿਹੜੀ ਹੈਗੀ ਸ਼ਰਟ ਨਾਲ ਦੀ ਬੋ ਲਾਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਪੈਂਟ ਪਲਾਜ਼ੋ ਬਣ ਕੇ ਤਿਆਰ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜਿਹੜਾ ਹੈਗਾ ਤਿਆਰ ਕਰਿਆ ਹੋਇਆ। ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿੱਦਾਂ ਪੈਂਟ ਪਲਾਜ਼ੋ ਹੋ ਗਏ ਜਾਂ ਕੁਛ ਵੀ ਕਿੱਦਾਂ ਦੀ ਵੀ ਹਨਾ ਸਿਲਾਈ ਸਾਡੇ ਕੋਲੋਂ ਸਿੱਖਣਾ ਚਾਹੁੰਦੇ ਹੋ, ਸਿੱਖ ਸਕਦੇ ਹੋ। ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੇ ਕੋਰਸ ਸਾਡੇ ਕੋਲੇ ਕਰ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਸਿਖਾਉਂਦੇ ਆ। ਆਹ ਦੇਖੋ, ਇੱਕ ਇਹ ਜਿਹੜਾ ਹੈਗਾ ਸੂਟ, ਇਹ ਵੀ ਸਟੂਡੈਂਟ ਵੱਲੋਂ ਹੀ ਬਣਾਇਆ ਗਿਆ। ਦੇਖੋ ਗਲਾ ਕਿੰਨਾ ਸੋਹਣਾ ਗਲਾ ਬਣਾਇਆ ਗਿਆ, ਜਿਹੜਾ ਹੈਗਾ ਪੇਸਟਿੰਗ ਤੇ ਕੱਟ ਕੇ ਹਨਾ ਗਲਾ ਤਿਆਰ ਕਰਿਆ ਗਿਆ। ਨੀਚੇ ਦੇਖੋ ਲੈਸ ਨਾਲ ਜਿਹੜਾ ਹੈਗਾ ਤਿਆਰ ਕਰਿਆ ਗਿਆ, ਲੈਸ ਲਗਾ ਕੇ ਘੇਰੇ ਦੇ ਉੱਪਰ ਲੈਸ ਲਾਈ ਹੈ। ਚਾਕਾਂ ਤੇ ਉੱਤੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ, ਚਾਕਾਂ ਤੇ ਪਾਈਪਿੰਗ ਕੱਢੀ ਹੈ। ਤੇ ਉੱਦਾਂ ਹੀ ਬਾਜੂ ਵੀ ਬਹੁਤ ਸੋਹਣੀ ਤਿਆਰ ਕਰੀ ਹੈ, ਬਹੁਤ ਸੋਹਣੀ ਸਲੀਵਸ ਵੀ ਤਿਆਰ ਕਰੀ ਹੋਈ ਹੈ। ਆਹ ਦੇਖੋ, ਕਾਫ ਸਲੀਵਸ ਜਿੱਦਾਂ ਆਪਾਂ ਇਹਨੂੰ ਬੋਲ ਸਕਦੇ ਆ, ਤੇ ਉੱਪਰ ਨੂੰ ਪੱਟੀ ਲਾ ਕੇ ਮੋੜੀ ਹੋਈ ਹੈ, ਕਫ ਬਣਿਆ ਹੋਇਆ ਤੇ ਨਾਲ ਬਟਨ ਲਗਾਏ ਹੋਏ ਆ। ਬਹੁਤ ਸੋਹਣੀ ਸਲੀਵਸ ਵੀ ਤਿਆਰ ਕਰੀ ਹੋਈ ਹੈ। ਪਲੇਨ ਜਿਹੜੀ ਹੈਗੀ ਇਹਦੇ ਨਾਲ ਬਾਟਮ ਹੈਗੀ ਹੈ ਜੀ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ, ਤੇ ਇਹ ਆਪਣੇ ਬੁਟੀਕ ਤੋਂ ਤਿਆਰ ਹੋਇਆ ਸੂਟ। ਇਹ ਮੇਰਾ ਤਿਆਰ ਕਰਿਆ ਹੋਇਆ, ਸਾਡੇ ਬੁਟੀਕ ਦਾ ਤਿਆਰ ਕਰਿਆ ਹੋਇਆ ਸੂਟ ਹੈ। ਜਿਹੜੇ ਪਹਿਲਾਂ ਵਾਲੇ ਦਿਖਾਏ ਨੇ ਉਹ ਆਪਣੇ ਸਟੂਡੈਂਟਾਂ ਦੇ ਸੀਗੇ। ਆਹ ਦੇਖੋ, ਇਹ ਜਿਹੜਾ ਹੈਗਾ ਫੁੱਲ ਟਾਪ ਟਾਪਟਾ ਲੱਗਿਆ ਇਹਦੇ ਵਿੱਚ ਸੂਟ, ਸੌਰੀ ਸ਼ਰਟ ਦੇ ਵਿੱਚ ਇਹ ਟਾਪਟਾ ਲੱਗਿਆ, ਬਾਟਮ ਦੇ ਵਿੱਚ ਜਿਹੜਾ ਹੈਗਾ ਲਾਈਨਿੰਗ ਲੱਗੀ ਹੈ। ਤੇ ਇਹ ਪਿਓਰ ਵਿਸਕੋਸ ਔਰਗੰਜਾ ਦਾ ਸੂਟ ਹੈਗਾ। ਆਹ ਦੇਖੋ, ਸ਼ਰਟ ਦੇ ਵਿੱਚ ਆਪਣੇ ਟਾਪਟਾ ਲਾਇਆ ਤੇ ਹੈਂਡ ਵਰਕ ਦਾ ਸੂਟ ਹੈ। ਬਹੁਤ ਸੋਹਣਾ ਸੂਟ ਹੈ ਬਣ ਕੇ ਤਿਆਰ ਹੋਇਆ। ਦੇਖੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਜਿਹੜੀ ਹੈਗੀ ਸਾਡੀ ਸਿਲਾਈ ਦੀ, ਕਿਤੇ ਵਲ ਵਗੈਰਾ ਨਹੀਂ ਹੋਊਗਾ। ਗਲਿਆਂ ਤੋਂ ਵੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਦੇਖੋ, ਜਿੱਦਾਂ ਇਹ ਵਰਕ ਵਾਲਾ ਗਲਾ ਸੀਗਾ, ਆਪਾਂ ਨੇ ਜਿਹੜਾ ਹੈਗਾ ਜਿਹੜਾ ਪੇਸਟ ਵਾਲਾ ਗਲਾ ਪਾਇਆ ਹੋਇਆ ਇਹਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਹੈਗੀ ਫਿਨਿਸ਼ਿੰਗ ਬਣੀ ਹੋਈ ਹੈ। ਇਹਦੇ ਨਾਲ ਸਲਵਾਰ ਜਿਹੜੀ ਹੈਗੀ ਹੈ ਜੀ ਪਿਓਰ ਦੀ ਹੈ, ਉਪਾੜਾ ਦੀ ਸਲਵਾਰ ਹੈਗੀ ਹੈ। ਇਹਦੇ ਵਿੱਚ ਆਪਾਂ ਨੇ ਫੁੱਲ ਦੇ ਵਿੱਚ ਲਾਈਨਿੰਗ ਲਾਈ ਹੈ, ਮੂਰੀ ਵਰਕ ਸੂਟ ਹੈ। ਇਹਦੇ ਵਿੱਚ ਆਪਾਂ ਨੇ ਕਾਟਨ ਦੀ ਲਾਈਨਿੰਗ ਲਗਾਈ ਹੋਈ ਹੈ ਤੇ ਕਮੀਜ਼ ਦੇ ਵਿੱਚ ਟਾਪਟਾ ਲੱਗਿਆ ਹੋਇਆ। ਇਹ ਹੈਗਾ ਜੀ ਆਪਣੇ ਬੁਟੀਕ ਦਾ ਵਰਕ। ਆਪਣੇ ਜਿਹੜੇ ਹੈਗੇ ਨੇ ਕਾਰੀਗਰ ਦੇਖੋ ਇਸ ਤਰ੍ਹਾਂ ਜਿਹੜੇ ਹੈਗੇ ਵਰਕ ਕਰ ਰਹੇ ਆ। ਇਹ ਥ੍ਰੈਡ ਵਰਕ ਦਾ ਸੂਟ ਹੈਗਾ ਸਕਾਈ ਬਲੂ ਕਲਰ ਦਾ, ਉੱਪਰ ਜਿਹੜਾ ਹੈਗਾ ਬਲੈਕ ਦਾ ਵਰਕ ਹੋ ਰਿਹਾ। ਅੱਜ ਕੱਲ੍ਹ ਬਲੈਕ ਦਾ ਬਹੁਤ ਜ਼ਿਆਦਾ ਟਰੈਂਡ ਜਿਹੜਾ ਹੈਗਾ ਚੱਲ ਰਿਹਾ ਹੈਗਾ। ਹਰ ਇੱਕ ਕਲਰਾਂ ਦੇ ਉੱਪਰ ਜਿਹੜਾ ਹੈਗਾ ਅਸੀਂ ਬਲੈਕ ਦਾ ਵਰਕ ਬਹੁਤ ਜ਼ਿਆਦਾ ਕਰਵਾ ਰਹੇ ਹਾਂ। ਇਹ ਹੈਗਾ ਥ੍ਰੈਡ ਵਰਕ ਦਾ ਸੂਟ ਜੀ। ਬਾਕੀ ਆਪਾਂ ਹੈਂਡ ਵਰਕ ਵੀ ਹਨਾ ਜਿਹੜੇ ਹੈਗੇ ਸੂਟ ਤਿਆਰ ਕਰਦੇ ਹਾਂ। ਤੇ ਨੀਡਲ ਵਰਕ ਵੀ। ਤੁਸੀਂ ਕਿਹੋ ਜਿਹੇ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਜਿਹੜੇ ਹੈਗੇ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।